ਫੌਜੀ ਬਰ ਆ ਕੇ ਕੰਮ ਕਰਤਾ ਉਹ ਲਾੜੀ ਨੂੰ ਛੱਡ ਦਿੱਤਾ 3 ਸਾਲ ਦਾ ਰਿਲੇਸ਼ਨ ਇੱਕੋ ਛਟਕੇ ਵਿੱਚ ਖਤਮ ਲਾੜੀ ਕਹਿੰਦੀ ਮੈਂ 25 ਲੱਖ ਰੁਪਏ ਖਵਾਤਾ ਤੂੰ ਕਹਿੰਦਾ ਮੰਮੀ ਨਹੀਂ ਮੰਨੀ ਔਰ ਲੋਕ ਤਾਂ ਫੌਜੀਆ ਦੀ ਮਿਸਾਲ ਦਿੰਦੇ ਨੇ ਤੂੰ ਮਾਂ ਕੀ ਕਰਤਾ ਦੇਖੋ ਜੀ ਖਬਰਾਂ ਨੰਬਰ 1 ਪੋਜ਼ਿਟਿਵ ਟਾਕ ਦੇਖ ਰਹੇ ਸਾਰੇ ਦਰਸ਼ਕਾਂ ਦਾ ਹਾਰਦਿਕ ਸਵਾਗਤ ਹੈ ਜੀ ਅੱਜ ਬਹੁਤ ਹੀ ਸਨਸਨੀਖਬਰ ਸਾਡੇ ਤੱਕ ਪਹੁੰਚੀ ਹੈ ਜੋ ਕਿ ਅਸੀਂ ਤੁਹਾਡੇ ਤੱਕ ਪਹੁੰਚਾਵਾਂਗੇ ਅਹਿਨ ਮੌਕੇ ਵਿਆਹ ਤੋਂ ਮੁਕਰਿਆ ਫੌਜੀ ਲੜਾ ਪੈਲਸ ਚ ਲਾਲ ਜੋੜਾ ਪਾ ਕੇ ਕੁੜੀ ਕਰਦੀ ਫੋਨ ਤੇ ਫੋਨ ਤੇ ਬਰਾਤੀ ਕੁਝ ਪਤਾ ਨਹੀਂ ਤੇ ਮਾਪਿਓ ਦਾ ਹੋਇਆ ਬਹੁਤ ਬੁਰਾ ਹਾਲ ਰੋ ਰੋ ਕੇ ਕੀਤਾ ਆਪਣਾ ਮਨ ਹਲਕਾ ਤੇ ਕਿਹਾ ਹੁਣ ਕੀ ਹੋਵੇਗਾ ਸਾਡੀ ਕੁੜੀ ਦਾ ਦੇਖੋ ਜੀ ਪੂਰੀ ਖਬਰ ਸਾਡੇ ਚੈਨਲ ਦੇ ਉੱਤੇ ਇਹ ਹੋਈ ਸੀਗੀ ਸਰ 112 ਨੰਬਰ ਤੇ ਕਾਲ ਕਰੀ ਸੀਗੀ ਹਾਂਜੀ ਅਰਜੀ ਕੀਤੀ ਹੈ ਸਵੇਰ 10:00 11:00 ਵਜੇ ਹਾਂਜੀ ਸਰ ਲੜਾਈ ਜਿੱਦ ਬਰਨਾਲਾ ਵਾਲਾ ਠੇਕਰੀਵਾਲ ਦਾ ਮੁੰਡਾ ਵੱਲ ਖਵੇਰ ਸਿੰਘ ਤੇ ਉਹਨਾਂ ਜਿੱਦ ਮੇਰੀ ਮੈਰਿਜ ਦੀ ਸਾਰਾ ਕੁਝ ਉਹਨਾਂ ਦੇ ਕਹਨੇ ਸੀ ਹੋਇਆ ਸੀਗਾ ਤੇ ਤੁਹਾਈ ਪਹਿਲੇ ਸਟਾਰ ਜੋੜ ਚ ਮੇਰੀ ਮੈਰਿਜ ਆ ਅੱਜ ਬਰਾਤ ਆਣੀ ਸੀਗੀ ਬਟ ਉਹਨਾਂ ਦੇ ਹੁਣ ਫੋਨ ਵੀ ਸਾਰੇ ਬੀਜੀ ਆਉਂਦੇ ਪਏ ਆ ਨੰਬਰ ਵੀ ਸਾਰੇ ਬੰਦ ਹੀ ਆ ਤੇ ਉਹ ਅਜੇ ਤੱਕ ਪਹੁੰਚੀ ਨਹੀਂ ਆ ਨਹੀਂ ਨਹੀਂ ਬਰਾਤ ਨਹੀਂ ਪਹੁੰਚੀ ਹੈਗੀ ਉਹ ਬਰਨਾਲਾ ਠੇਕਰੀਵਾਲ ਦੇ ਆ सर बरनाला मानसा साइड हां जी ਪਿੰਡ ਸੁੜਵੇਤੂ ਮਤ ਸੜੋਏ ਦੀ ਰਹਿਣ ਵਾਲੀਆਂ ਤੇ ਮੇਰਾ ਅੱਜ ਵਿਆਹ ਵਾ 12 ਮਾਰਚ 2024 ਨੂੰ ਤੇ ਮੁੰਡੇ ਦਾ ਨਾਮ ਲਖਵੀਰ ਸਿੰਘ ਆ ਬਰਨਾਲਾ ਠਿਕਰੀਵਾਲ ਪਿੰਡ ਆ ਉਹਨਾਂ ਦਾ ਤੇ ਮੁੰਡੇ ਦੇ ਜੱਜ ਦਾ ਨਾਮ ਮੱਖਣ ਸਿੰਘ ਆ ਮੁੰਡਾ ਆਰਮੀ ਦੇ ਵਿੱਚ ਆ ਤੇ 12 ਮਾਰਚ ਦਾ ਮਤਲਬ ਵਿਆਹ ਸਾਡਾ ਸਾਰਾ ਹੀ ਤੈਅ ਹੋਇਆ ਸੀਗਾ ਮਤਲਬ ਸਾਰੇ ਦੋਨਾਂ ਦੇ ਪਰਿਵਾਰਾਂ ਵੱਲੋਂ ਸਹਿਮਤੀ ਸੀਗੀ ਤੇ ਵਿਆਹ ਤੋਂ ਮਾਈਓ ਤੋਂ ਇੱਕ ਦਿਨ ਪਹਿਲਾਂ ਉਸ ਮੁੰਡੇ ਨੇ ਮਨਾ ਕਰ ਦਿੱਤਾ ਕਿ ਹਾਂ ਮਨਾ ਵੀ ਨਹੀਂ ਕੀਤਾ ਉਹਨੇ ਇਹੀ ਗੱਲ ਬੋਲੀ ਆ ਕਿ ਮੇਰੀ ਮੰਮੀ ਨਹੀਂ ਮੰਨਦੀ ਹੈਗੀ ਉਸ ਤੋਂ ਬਾਅਦ ਉਹਦਾ ਫੋਨ ਬੰਦ ਹੋ ਗਿਆ ਉਹਨੇ ਗੱਲ ਨਹੀਂ ਕੀਤੀ ਜਦੋਂ ਅਸੀਂ ਕੋਈ ਨਵੇਂ ਨੰਬਰ ਤੋਂ ਫੋਨ ਲਾਉਂਦੇ ਆ ਮੋਰੇ ਦੀ ਉਹ ਫੋਨ ਬੰਦ ਕਰੀ ਜਾਂਦਾ ਵਾ ਬੀਜੀ ਕਰੀ ਜਾਂਦਾ ਵਾ ਨਵੇਂ ਨੰਬਰ ਤੋਂ ਫਿਰ ਅਸੀਂ ਜਦੋਂ ਉਹਨਾਂ ਦੇ ਘਰੇ ਗਏ ਆ ਤੇ ਉਹਨਾਂ ਦੇ ਫੈਮਿਲੀ ਵਿੱਚ ਜਿੱਦਾਂ ਮੰਮੀ ਨੇ ਮੇਰੇ ਬ੍ਰਦਰ ਆ ਪਾਜੀ ਤੇ ਉਹਨਾਂ ਨੇ ਦਰਵਾਜ਼ਾ ਜਿੱਦਾਂ ਉਹਨਾਂ ਨੇ ਖੜਕਾਇਆ ਤੇ ਉਹਨਾਂ ਨੇ ਬੋਲਿਆ ਵੀ ਅਸੀਂ ਗੱਲ ਕਰਨੀ ਹੈ ਬੈਠ ਕੇ ਹੀ ਸਿਰਫ ਤੁਹਾਡੇ ਨਾਲ ਕੋਈ ਇਦਾਂ ਦੀ ਗੱਲ ਨਹੀਂ ਹੋਈ ਸੀ ਉਹਨਾਂ ਦੇ ਡੈਡੀ ਨੇ ਲਖਵੀਰ ਸਿੰਘ ਦੇ ਡੈਡੀ ਨੇ ਮੱਖਣ ਸਿੰਘ ਨੇ ਮੰਮੀ ਦੇ ਦਾ ਮੂੰਹ ਤੇ ਦਰਵਾਜ਼ਾ ਮਾਰਿਆ ਵੀ ਅਸੀਂ ਕੋਈ ਗੱਲ ਨਹੀਂ ਕਰਨੀ ਤੁਸਾਂ ਧੰਦਾ ਕਰਨ ਵਾਲੇ ਆ ਉਹਨਾਂ ਨੇ ਇਹ ਗੱਲ ਬੋਲੀ ਫਿਰ ਉਸ ਤੋਂ ਬਾਅਦ ਮੰਮੀ ਦਰਵਾਜ਼ਾ ਖੜਕਾਉਣ ਲੱਗੀ ਉਹਨਾਂ ਨੇ ਦਰਵਾਜ਼ਾ ਨਹੀਂ ਖੋਲਿਆ ਫਿਰ ਮੰਮੀ ਨੇ ਤਾਂ ਬੋਲਿਆ ਕਾਫੀ ਉਹਨਾਂ ਨੂੰ ਪਰ ਉਹਨਾਂ ਦਰਵਾਜ਼ਾ ਨਹੀਂ ਖੋਲਿਆ ਉਹਨਾਂ ਨੇ ਅੰਦਰ ਬਹਿ ਗਈ ਅੰਦਰ ਫੋਨ ਫਾਨ ਕੀਤੇ ਆ ਤੇ ਉਹਨਾਂ ਨੇ ਆਲੇ ਦੁਆਲੇ ਫੋਨ ਕਰਕੇ ਇਹ ਲੋਕਾਂ ਨੂੰ ਮਤਲਬ ਕਾਫੀ ਸੱਦ ਲਿਆ ਆਲੇ ਦੁਆਲੇ ਮੁਹੱਲੇ 'ਚ ਇੱਕ ਅੱਧੀ ਗੱਲ ਇਹ 10 ਤਰੀਕ ਦੀ 10 ਤਰੀਕ ਸਵੇਰੇ 8 ਵਜੇ ਦੀ ਉਹਨਾਂ ਨੇ ਦਾ ਮੁਹੱਲੇ ਵਾਲਿਆਂ ਨੂੰ ਸੱਦਿਆ ਤੇ ਜਦੋਂ ਮੁਹੱਲੇ ਵਾਲੇ ਉਹਨਾਂ ਦੇ ਆ ਕੇ ਇਕੱਠੇ ਪਹਿਲਾਂ ਤਾਂ ਉਹ ਬੈਠੇ ਰਹੇ ਕਿ ਕਿਸੇ ਨੇ ਕੁਝ ਨਹੀਂ ਬੋਲਿਆ ਉਹਦੀ ਮੰਮੀ ਕਹਿੰਦੀ ਵੀ ਸਾਡਾ ਮੁੰਡਾ ਤਾਂ ਕਹਿੰਦਾ ਮੈਂ ਬੇਕਸੂਰਾ ਵੀ ਮੇਰਾ ਕੋਈ ਤਾਲੁਕ ਨਹੀਂ ਆ ਜਦੋਂ ਮੈਂ ਉਹਨਾਂ ਦੀ ਮੰਮੀ ਨੂੰ ਕਹੇ ਜੇ ਤੁਹਾਡਾ ਮੁੰਡਾ ਇੰਨੀ ਗੱਲ ਕਹਿਣ ਰਿਹਾ ਮੇਰਾ ਫੋਨ ਚੱਕ ਕੇ ਇੱਕ ਵਾਰੀ ਗੱਲ ਕਰਵੇ ਸਾਰਾ ਕੁਝ ਹੋਇਆ ਉਹਨੇ ਸਾਰੀ ਗੱਲ ਹੋਈ ਆ ਵੀ ਉਹ ਕਿੱਦਾਂ ਬੁ ਰਿਸ਼ਤਾ ਮਤਲਬ ਉਹ ਖੋਦ ਉਹਨੇ ਸਾਰਾ ਤੈਅ ਕਰਵਾਇਆ ਸੀ ਦੋਨੋਂ ਪਰਿਵਾਰਾਂ ਵੱਲੋਂ ਹੀ ਹੋਇਆ ਸੀ ਸਹਿਮਤੀ ਕੋਈ ਲਵ ਮੈਰਿਜ ਵਿੱਚ ਸੀ ਥੋੜੀ ਹਾਂਜੀ ਲਵ ਮੈਰੀ ਸੀਗੇ ਪਰ ਉਹ ਦੋਨੋਂ ਪਰਿਵਾਰਾਂ ਦੀ ਸਹਿਮਤੀ ਨਾਲ ਹੀ ਹੋਇਆ ਸੀਗਾ ਪਹਿਲਾਂ ਉਹਨਾਂ ਦੀ ਫੈਮਲੀ ਨਾਲ ਹੀ ਗੱਲ ਹੋਈ ਸੀ ਫਿਰ ਇੱਧਰ ਫੈਮਲੀ ਨਾਲ ਗੱਲ ਹੋਈ ਕਿੰਨੇ ਸਾਲ ਤੋਂ ਤੁਹਾਡੀ ਰਿਲੇਸ਼ਨ ਚੱਲਿਆ ਉਹਨਾਂ ਦਾ ਤਿੰਨ ਸਾਲ ਦੇ ਵਿੱਚ ਥੋੜੀ ਜਾਣਪਛਾਣ ਕਿੱਦਾਂ ਹੋਈ ਉਹਨਾਂ ਦੇ ਨਾਲ ਜਾਨਪਛਾਨ ਜਿੱਦਾਂ ਮਤਲਬ ਉਹਨਾਂ ਦੀ ਸਿਸਟਰ ਆ ਉਹਨਾਂ ਦੇ ਥਰੂ ਹੀ ਗੱਲ ਹੋਈ ਸੀਗੀ ਫਿਰ ਆਨਲਾਈਨ ਅਸੀਂ ਬਿਜ਼ਨਸ ਕਰਦੇ ਸੀ ਸ਼ੇਅਰਚੈਟ ਵੈਬਸਾਈਟ ਤੇ ਉਹਦੇ ਤੇ ਮੈਂ ਕੰਮ ਕਰਦੀ ਸੀਗੀ ਮੇਰੀ ਏਜੰਸੀ ਸੀਗੀ ਖੋਦੀ ਉਹ ਨਾਲੇ ਜਿੱਦਾ ਕੰਮ ਕਰਦੇ ਸੀਗੀ ਕਾਫੀ ਟਾਈਮ ਕੰਮ ਕੀਤਾ ਸੀ ਤੇ ਉਸ ਤੋਂ ਬਾਅਦ ਮਤਲਬ ਉਹਨੇ ਇਹੀ ਕਿਹਾ ਮੈਨੂੰ ਦਸੰਬਰ ਦੇ ਵਿੱਚ ਵੀ ਉਹਨੇ ਲਾਸਟ ਦਸੰਬਰ ਮਹੀਨੇ ਦੇ ਵਿੱਚ ਉਹਨੇ ਮੈਨੂੰ ਇਹ ਬੋਲਿਆ 2023 ਚ ਕਿ ਜਾਸੋ ਵੀ ਆਪਾਂ ਮੈਰਿਜ ਕਰਵਾ ਲੈਂਦੇ ਕੋਰਟ ਮੈਰਿਜ ਕਰਵਾਉਂਦੇ ਆ ਪਰ ਮੈਂ ਉਹਨੂੰ ਕਿਹਾ ਕਿ ਨਹੀਂ ਮੈਂ ਕੋਰਟ ਮੈਰਿਜ ਨਹੀਂ ਕਰਾਉਣੀ ਵਿਆਹ ਕਰਾਉਣਾ ਵਾ ਵੀ ਆਪਣੇ ਘਰੇ ਵੀ ਤੂੰ ਗੱਲ ਕਰ ਲੈ ਇਹ ਮੈਂ ਵੀ ਆਪਣੇ ਘਰੇ ਗੱਲ ਕਰ ਲੈਂਦੀ ਆ ਤੇ ਉਹਨਾਂ ਨੇ ਇਹ ਗ ਕਰ ਦੇ ਦਾ ਮੰਨੇ ਹੋਈ ਆ ਵੀ ਤੂੰ ਆਪਣੇ ਘਰੇ ਗੱਲ ਕਰ ਲੈ ਮੈਂ ਕਿਹਾ ਹੁਣ ਤੂੰ ਆਪੇ ਇਹ ਗੱਲ ਕਰ ਲਈ ਵੀ ਮੈਂ ਨਹੀਂ ਗੱਲ ਕਰਨੀ ਹੈਗੀ ਫਿਰ ਮੈਂ ਆਪਣੀ ਮੰਮੀ ਨੂੰ ਦੱਸਿਆ ਸੀ ਇੰਦਾ ਕਰਕੇ ਫਿਰ ਉਸ ਤੋਂ ਬਾਅਦ ਮੈਂ ਆਪਣੀ ਮੰਮੀ ਦੀ ਗੱਲ ਉਹਨਾ ਨਾਲ ਕਰਵਾਈ ਤੇ ਉਹਨਾਂ ਨੇ ਗੱਲ ਮੰਮੀ ਨਾਲ ਕੀਤੀ ਫਿਰ ਮੈਂ ਗੱਲ ਕੀਤੀ ਆ ਫਿਰ ਉਸ ਤੋਂ ਬਾਅਦ ਉਹਦੇ ਫੈਮਲੀ ਨੇ ਗੱਲ ਕੀਤੀ ਆ ਫਿਰ ਜਿੱਦਾਂ ਹੀ ਮਤਲਬ ਵਿਆਹ ਦਾ ਜਦੋਂ ਅਰੇਂਜਮੈਂਟ ਜਿਹੜੀ ਤਰੀਕ ਰੱਖੀ ਸੀਗੀ ਉਹਨਾਂ ਨੇ ਤਰੀਕ ਵਿਗੜਵਾਈ ਏਹੀ ਤੇ ਮੈਂ ਉਹਨਾਂ ਨੂੰ ਪੁੱਛਿਆ ਵੀ ਕਿਹੜੀ ਤਰੀਕ ਰੱਖਣੀ ਆ ਕਹਿੰਦੇ 12 ਮਾਰਚ ਰੱਖਣੀ ਆ ਵੀ 15 ਫਰਵਰੀ ਨੂੰ ਮੈਂ ਛੁੱਟੀ ਤੇ ਆ ਜਾਣਾ ਵਾ ਤੇ 3 ਮਹੀਨੇ ਦੀ ਕਹਿੰਦੇ ਛੁੱਟੀ ਆਉਣਾ ਮੇਰੇ ਕੋਠੀ ਜਿੱਥੇ ਰਹਿਣਾ ਮੈਂ ਤੇ ਜਿੱਥੇ ਜਦੋਂ ਮਤਲਬ ਉਹ ਆਏ ਸੀ 15 ਫਰਵਰੀ ਨੂੰ ਉਸ ਤੋਂ ਬਾਅਦ ਜਦੋਂ ਉਹਨਾਂ ਨੇ ਮੈਨੂੰ ਵੀਡੀਓ ਕਾਲ ਵਗੈਰਾ ਕੀਤੀ ਹੈ ਮਤਲਬ ਘਰ ਵਿੱਚ ਹੀ ਬੈਠੇ ਸੀ ਕਿਤੇ ਬਾਹਰ ਨਹੀਂ ਸੀਗੇ ਉਹ ਤੇ ਉਸ ਤੋਂ ਬਾਅਦ ਜਿੱਦਾਂ ਹਲਵਾਈ ਦਾ ਜਿਹੜਾ ਵੀ ਸਮਾਨ ਵਗੈਰਾ ਲਿਆਂਦੇ ਆ ਆਪਣੇ ਵਿਆਹ ਦਾ ਸਾਰੇ ਉਹਨੇ A to Z ਮੈਨੂੰ ਵੀਡੀਓ ਕਾਲ ਤੇ ਦਿਖਾਇਆ ਸੀ ਕੋਈ ਡਿਮਾਂਡ ਤਾਂ ਨਹੀਂ ਆ ਉਹਨਾਂ ਦੇ ਕੋਈ ਡਿਮਾਂਡ ਨਹੀਂ ਸੀਗੀ ਤਾਂ ਕਾਰਨ ਕੀ ਰਹੇਗਾ ਜੇ ਅੱਜ ਨਹੀਂ ਆਇਆ ਉਹ ਉਹਦੀ ਉਹ ਕਹਿੰਦੇ ਕਿ ਮੇਰੀ ਮੰਮੀ ਨਹੀਂ ਮੰਨਦੇ ਹੈਗੇ ਵੀ ਮੇਰੀ ਮੰਮੀ ਕਹਿੰਦੀ ਵੀ ਨਹੀਂ ਅਸੀਂ ਕਰਨਾ ਨਹੀਂ ਹੈਗਾ ਪਰ ਉਹਦੀ ਮੰਮੀ ਫੈਮਿਲੀ ਇਹ ਗੱਲ बोल ਰਹੀ ਹੈਗਾ ਸਾਡਾ ਮੁੰਡਾ ਕਹਿੰਦਾ ਸਾਡਾ ਕੋਈ ਤਾਲੁਕ ਨਹੀਂ ਆ ਵੀ ਅਸੀਂ ਬਰਾਤ ਲੈ ਕੇ ਨਹੀਂ ਆਉਣਾ ਹੈਗਾ ਉਹ ਇਦਾਂ ਕਹੀ ਜਾਂਦੇ ਜਦੋਂ ਅਸੀਂ ਕਿ ਸਾਡੇ ਸਾਹਮਣੇ ਗੱਲ ਕਰੋ ਤੁਸੀਂ ਆਪਣੇ ਮੁੰਡੇ ਨੂੰ ਪੇਸ਼ ਕਰੋ ਤੇ ਉਹਨਾਂ ਨੇ ਕੋਈ ਵੀ ਇਦਾਂ ਦੀ ਮਤਲਬ ਗੱਲ ਨਹੀਂ ਕੀਤੀ ਵੀ ਨਹੀਂ ਤੁਸੀਂ ਆਪਣੇ ਫੋਨ ਤੋਂ ਕਰੋ ਫਿਰ ਜਦੋਂ ਸਵੇਰੇ ਉਹਨਾਂ ਦੇ ਘਰੇ ਗਏ ਆ ਉਹਨਾਂ ਦੇ ਚਾਰ ਬੰਦੇ ਸੀਗੇ ਜਿਹੜੇ ਉਹਨਾਂ ਨੇ ਹੀ ਘਰੇ ਬੁਲਾਏ ਸੀਗੇ ਤੇ ਇੱਕ ਉਹਨਾਂ ਦੀ ਭਾਬੀ ਸੀਗੀ ਤੇ ਉਹਨਾਂ ਚਾਰਾਂ ਨੇ ਹਨਾ ਇਦਾਂ ਹੱਥ ਮੂੰਹੇ ਕੁੱਟਮਾਰ ਕਰਨ ਲੱਗਿਆ ਉਹਨਾਂ ਨੇ ਮੰਮੀ ਦੇ ਵੀ ਹੱਥ ਮੇਰੇ ਵੀ ਆਜਾ ਗਿਆ ਮੇਰੇ ਪੈਰ ਤੇ ਸੱਟ ਲੱਗੀ ਉਹ ਜਿਹੜੀ ਤੁਰਨ ਵਾਲੀ ਖੁੰਡੀ ਹੁੰਦੀ ਆ ਉਹਦੇ ਨਾਲ ਉਹਨਾਂ ਨੇ ਪੈਰ ਤੇ ਮਾਰੀਆਂ ਬਾਹਾਂ ਤੇ ਮਾਰੀਆਂ ਅੱਜ ਫੋਨ ਤੇ ਨਹੀਂ ਅੱਜ ਕੋਈ ਗੱਲ ਨਹੀਂ ਹੋਈ ਉਹਨੇ ਫੋਨ ਹੀ ਬੰਦ ਕੀਤੇ ਹੋਏ ਕੋਈ ਫੋਨ ਨਹੀਂ ਚੱਕਦੇ ਪਏ ਕੋਈ ਪਰਿਵਾਰ ਉਹਨਾਂ ਦੇ ਕੋਈ ਕੋਈ ਨਹੀਂ ਪਹੁੰਚਿਆ ਕੋਈ ਮਾਸਟਰ ਕੋਈ ਵੀ ਨਹੀਂ ਫੋਨ ਚੱਕਦਾ ਪਿਆ ਵਾ ਸਾਰਿਆਂ ਨੇ ਨੰਬਰ ਬਲੌਕ ਕੀਤੇ ਹੋਏ ਆ ਨੰਬਰ ਚੱਕਣ ਹੀ ਨਹੀਂ ਰਹੇ ਆ ਫਿਰ ਉਸ ਤੋਂ ਬਾਅਦ ਜਦੋਂ ਅਸੀਂ ਕੰਪਲੀਟ ਕੀਤੀ ਆ ਉੱਥੇ ਜਦੋਂ ਉਹਨਾਂ ਨੇ ਘਰੋਂ ਬਾਹਰ ਕੱਢ ਕੇ ਸਾਨੂੰ ਕੁੱਟਮਾਰ ਕਰਕੇ ਇਹਦੇ ਚੱਕ ਕੇ ਬਾਹਰ ਸਾਨੂੰ ਰੱਖਿਆ ਉਹਨਾਂ ਨੇ ਗਲੀ ਦੇ ਵਿੱਚ ਲੰਮੇ ਪਾ ਦਿੱਤਾ ਉਹਨਾਂ ਨੇ ਅਸੀਂ ਪੁਲਿਸ ਵੀਡੀਓ ਵੀ ਬਣਾਇਆ ਤੇ ਬਾਅਦ ਉਹਨਾਂ ਨੇ ਸਾਡੇ ਤੇ ਸਾਨੂੰ ਕੁੱਟ ਮਾਰ ਕਰਕੇ ਲੰਮੇ ਪਾਇਆ ਜਦੋਂ ਪੁਲਿਸ ਸਾਨੂੰ ਉੱਥੇ ਥਾਣੇ 'ਚ ਲੈ ਗਈ ਹਸਪੀਟਲ ਅਸੀਂ ਗਏ ਆ ਤੇ ਪਹਿਲਾ ਉਹਨਾਂ ਨੇ ਸਾਡੀ ਵੀਡੀਓ ਬਣਾਈ ਉਹਨਾਂ ਕੋਲ ਸਾਡੀ ਵੀਡੀਓ ਹੈਗੀ ਸੀ ਕੁੱਟ ਮਾਰ ਦੀ ਉਸ ਤੋਂ ਬਾਅਦ ਜਦੋਂ ਅਸੀਂ ਉੱਥੇ ਜਾ ਕੇ ਗਏ ਆ ਹੁਣ ਜਦੋਂ ਅਸੀਂ ਫੋਨ ਕਰੀਏ ਉਹਨਾਂ ਨੂੰ ਐਸਪੀ ਨੂੰ ਫੋਨ ਕਰੀਏ ਜਾਂ ਉਹ ਥਾਣੇ ਦੇ ਵਿੱਚ ਫੋਨ ਕਰੀਏ ਤੇ ਸਾਡੀ ਵੀਡੀਓ ਵੀ ਸੀ ਜੇ ਕੋਈ ਬੰਦਾ ਕੋਈ ਵੀ ਬੰਦਾ ਹੋਵੇ ਜਨਾਨੀ ਤੋਂ ਵੀ ਹੱਥ ਨਹੀਂ ਚੱਕ ਸਕਦਾ ਕਿਸੇ ਦਾ ਅਧਿਕਾਰ ਨਹੀਂ ਹੈਗਾ ਤੇ ਜਦ ਅਸੀਂ ਉਹਨਾਂ ਨੂੰ ਪੁੱਛਿਆ ਵੀ ਤੁਹਾਡੇ ਕੋਲ ਵੀਡੀਓ ਸੀਗੀ ਵੀ ਤੁਸੀਂ ਇਹਨਾਂ ਦੇ ਖਿਲਾਫ ਕਿਉਂ ਨਹੀਂ ਐਕਸ਼ਨ ਲਿਆ ਉਹ ਪੰਗਾ ਪੈ ਚੁੱਕੇ ਵੀ ਤੁਸੀਂ ਇੱਥੇ ਕਿਉਂ ਆਏ ਪਹਿਲੇ ਇਸ ਚੀਜ਼ ਅੱਜ ਨੇ ਉਹਨਾਂ ਨੇ ਮਤਲਬ ਉਥੇ ਪੁਲਿਸ ਥਾਣੇ ਦੇ ਵਿੱਚ ਜਦੋਂ ਅਸੀਂ ਕੰਪਲੀਟ ਕੀਤੀ ਸੀ ਉਹਨਾਂ ਨੇ ਇਹ ਗੱਲ ਕਹੀ ਸੀ ਵੀ ਤੁਸੀਂ ਆਪਣਾ ਅਰੇਂਜਮੈਂਟ ਰੱਖੋ ਵੀ ਮੁੰਡਾ ਅਸੀਂ ਲੈ ਕੇ ਆਵਾਂਗੇ ਕਿਨੇ ਕਹੇ ਬਾ ਉਹਥੇ ਪੁਲਿਸ ਥਾਣੇ ਤੇ ਜਿਨ੍ਹਾਂ ਨੇ ਬਿਆਨ ਲਏ ਸੀਗੇ ਪੁਲਿਸ ਵਾਲਿਆਂ ਨੇ ਹਾਂਜੀ ਪੁਲਿਸ ਵਾਲਿਆਂ ਨੇ ਇਹ ਗੱਲ ਬੋਲੀ ਸੀ ਬਰਨਾਲੇ ਸਦਰ ਥਾਣੇ ਦੇ ਆ ਉਹ ਜਿਨ੍ਹਾਂ ਨੇ ਬਿਆਨ ਲਏ ਸੀ ਹਸਪੀਟਲ ਦੇ ਵਿੱਚ ਬੈਠ ਕੇ ਤੇ ਇੱਕ ਜਿਹੜਾ ਇਹ ਸਾਨੂੰ ਲੈ ਕੇ ਆਏ ਸੀ ਗੱਡੀ ਦੇ ਵਿੱਚ ਉਹਨਾਂ ਨੇ ਕਹਿੰਦੇ ਤੁਸੀਂ ਟੈਨਸ਼ਨ ਨਾ ਲਵੋ ਵੀ ਅਸੀਂ ਮੁੰਡਾ ਲੈ ਕੇ ਆਵਾਂਗੇ ਤੁਸੀਂ ਕਹਿੰਦੇ ਸਾਰਾ ਆਪਣਾ ਅਰੇਂਜਮੈਂਟ ਕਰੋ ਫਿਰ ਪੁਲਿਸ ਵਾਲਿਆਂ ਨੂੰ ਫੋਨ ਕੀਤਾ ਤੁਸੀਂ ਅਸੀਂ ਫੋਨ ਕੀਤਾ ਸੀ ਤੇ ਜ ਜੀ ਉਹਨਾਂ ਨੂੰ ਸਾਫ਼ ਦੱਸਿਆ ਵੀ ਇਸ ਦਾ ਨਾਮ ਕੀ ਹੈ ਐਸਪੀ ਦਾ ਨਾਮ ਭੁੱਲਰ ਸਿੰਘ ਆ ਕੁਛ ਤੇ ਉਹਨਾਂ ਨੇ ਕਿਹਾ ਵਾ ਵੀ ਠੀਕ ਆ ਅਸੀਂ ਉਹਨਾਂ ਨੂੰ ਦੱਸਿਆ ਵੀ ਸਾਡੇ ਤਾਂ ਪੈਲਸ ਦੇ ਵਿੱਚ ਸਾਰੇ ਰਿਸ਼ਤੇਦਾਰ ਆਏ ਹੋਏ ਆ ਵੀ ਅਸੀਂ ਲੋਕਾਂ ਨੂੰ ਕੀ ਜਵਾਬ ਦੇਣਾ ਵਾ ਜਦ ਅਸੀਂ ਉਹਨਾਂ ਨੂੰ ਇੰਨੀ ਗੱਲ ਬੋਲੀਆ ਕਹਿੰਦਾ ਅੱਛਾ ਠੀਕ ਆ ਕਹਿੰਦਾ ਅਸੀਂ ਤਾਂ ਡਿਟੇਲ ਕਢਾਉਣੇ ਫਿਰਦੇ ਆ ਵੀ ਕੌਣ ਸੱਚਾ ਕੌਣ ਝੂਠਾ ਕਹਿੰਦਾ ਤੁਸੀਂ ਐਸਟੀਓ ਨਾਲ ਗੱਲ ਕਰੋ ਵੀ ਇੰਨੀ ਪੁਰਾਣੀ ਕਹਿੰਦਾ ਕੋਈ ਵੀ ਕਿਸੇ ਵੀ ਚੀਜ਼ ਦੀ ਡਿਟੇਲ ਨਹੀਂ ਨਿਕਲ ਸਕਦੀ ਕਿ ਮੁੰਡਾ ਤਾਂ ਕਹਿੰਦੇ ਬੇਕਸੂਰ ਆ ਹੁਣ ਤੁਸੀਂ ਅਗਲੀ ਕਾਰਵਾਈ ਤੁਹਾਡੀ ਕੀ ਹੋਈ بس یہی میں ਚਾਹੁੰਦੀ ਆ ਕਿ ਮੈਨੂੰ ਇਨਸਾਮ ਮਿਲਣਾ ਚਾਹੀਦਾ ਮੁੰਡਾ ਸਾਹਮਣੇ ਪੇਸ਼ ਹੋਣਾ ਚਾਹੀਦਾ ਵਾ 3 ਸਾਲ ਹੋ ਗਏ ਆ ਉਹ ਮਤਲਬ ਉਹਨਾਂ ਦੀ ਫੈਮਲੀ ਝੂਠ ਬੋਲੀ ਜਾਂਦੀ ਆ ਵੀ ਆਹ ਕੁਝ ਹੋਇਆ ਨਹੀਂ ਆ ਬੇ ਇਦਾਂ ਕੁਝ ਹੈ ਮਤਲਬ ਤੁਸੀਂ ਆਪਣੇ ਏਰੀਆ ਚ ਕੋਈ ਕੰਪਲੇਂਟ ਕੀਤੀ ਪੁਲਿਸ ਵਾਲੇ ਨੂੰ ਇਥੇ ਅਸੀਂ ਇਥੇ ਨਮੇਸ਼ਰ ਐਸਐਸਪੀ ਕੋਲ ਕੰਪਲੀਟ ਕੀਤੀ ਆ ਗੱਲ ਕੱਲ ਕਰਤੀ ਤੁਸੀਂ ਹਾਂਜੀ ਗੱਲ ਕੀਤੀ ਆ ਹੁਣ ਕੋਈ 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 ਫੋਨ ਹਮ ਕੋਈ ਫੋਨ ਆਇਆ ਪੁਲਿਸ ਵਾਲੇ ਨੇ ਕਿਸੇ ਦਾ ਸਾਨੂੰ ਕਿਸੇ ਦਾ ਨਹੀਂ ਆਇਆ ਇੱਕ ਐਕਸ 12 ਨੰਬਰ ਤੇ ਇੱਕ ਕਾਲ ਕੀਤੀ ਸੀਗੀ ਉਹਨਾਂ ਨੂੰ ਤੇ ਉਹਨਾਂ ਨੂੰ ਅਸੀਂ ਦੁਬਾਰਾ ਕੀਤੀ ਸੀਗੀ ਉਹਨਾਂ ਨੇ ਫਿਰ ਬਨਾਲੇ ਤੋਂ ਐਸਐਚਓ ਤੋਂ ਕਰਵਾਇਆ ਸੀ ਐਸਐਚਓ ਨੂੰ ਮੈਂ ਸਾਰੀ ਗੱਲ ਫੇਰ ਦੱਸੀ ਆ ਤੇ ਫਿਰ ਮੈਂ ਉਹਨਾਂ ਨੂੰ ਇਹ ਵੀ ਪੁੱਛਿਆ ਘਰ ਜਦੋਂ ਗੁੱਟਮਾਰ ਕੀਤੀ ਸੀ ਤੁਸੀਂ ਉਹਨਾਂ ਨੂੰ ਕਾਹਤੋਂ ਕੁਝ ਨਹੀਂ ਬੋਲੇ ਹੈਗੇ ਵੀ ਜਿਹੜੇ ਬੰਦੇ ਨੇ ਤੁਹਾਡੇ ਨੇ ਵੀਡੀਓ ਬਣਾਈ ਸੀ ਉਹ ਬੰਦਾ ਬਾਅਦ ਚ ਵੀਡੀਓ ਡਿਲੀਟ ਕਰਕੇ ਕਹਿੰਦਾ ਮੈਂ ਤਾਂ ਕੋਈ ਵੀਡੀਓ ਹੀ ਨਹੀਂ ਬਣਾਈ ਹੈਗੀ ਜਦਕਿ ਉਹਨੇ ਸਾਨੂੰ ਸਾਰਿਆਂ ਨੂੰ ਵੀਡੀਓ ਤੇ ਬੰਦੇ ਖੜੇ ਸੀ ਉਹਨਾਂ ਨੂੰ ਵੀ ਦਿਖਾਈ ਆ ਤੇ ਉਹ ਕਹਿੰਦੇ ਨਹੀਂ ਸਾਨੂੰ ਪਤਾ ਨਹੀਂ ਮੈਂ ਕਿ ਫ ਤ ਵੀ ਤੁਸੀਂ ਤਾਂ ਉਹਨਾਂ ਨਾਲੇ ਮਿਲੇ ਜਾਂ ਜਦੋਂ ਅਸੀਂ ਰਾਤ ਨੂੰ ਸਰ ਕੰਪਲੇਂਟ ਕਰਨ ਗਏ ਹਾਂ ਉੱਥੇ ਵੀ ਇੱਕ ਬੰਦੇ ਨੇ ਉੱਥੇ ਪਛਾਣ ਕੀਤੀ ਹੈ ਉਹ ਕਹਿੰਦੇ ਲਖਵੀਰ ਸੇ ਤੁਸੀਂ ਫੋਟੋ ਦਿਖਾਈਓ ਜਦੋਂ ਮੈਂ ਫੋਟੋ ਦਿਖਾਈ ਮੁੰਡੇ ਦੀ ਤੇ ਇਹ ਮੁੰਡੇ ਦੇ ਘਰ ਜਾਂਦੀ ਮੁੰਡਾ ਪਹਿਲਾਂ ਪੁਲਿਸ ਵਾਲਾ ਕਹਿੰਦਾ ਵੀ ਹਾਂ ਮੈਂ ਜਾਣਦਾ ਮੈਂ ਠਿਕਰੀ ਵਾਲ ਤੋਂ ਹੀ ਹਾਂ ਤੇ ਉਹਨੇ ਇਹ ਗੱਲ ਬੋਲੀਆ ਫਿਰ ਬਾਅਦ ਵਿੱਚ ਕਹਿੰਦਾ ਨਹੀਂ ਕਹਿੰਦਾ ਜਾਣ ਪਛਾਣ ਤਾਂ ਨਹੀਂ ਵੈਸੇ ਮੈਂ ਠਿਕਰੀ ਵਾਲ ਤੋਂ ਹਾਂ ਪਰ ਕਹਿੰਦਾ ਮੈਨੂੰ ਪਤਾ ਨਹੀਂ ਆ ਫਿਰ ਉਸ ਬੰਦੇ ਤੋਂ ਹੀ ਸਾਰੀ ਗੱਲ ਰਾਤ ਨੂੰ ਹੋਈ ਕਿ ਹਾਂ ਵੀ ਤੁਹਾਡੇ ਫੈਮਿਲੀ ਦੇ ਵਿੱਚ ਕੋਈ ਆਣਾ ਜਦੋਂ ਅਸੀਂ ਸਵੇਰੇ ਗਏ ਉਹਨਾਂ ਨੇ ਪਹਿਲੇ ਬੰਦੇ ਉੱਥੇ ਇਕੱ ਹਾਂ ਤੁਸੀਂ ਪੁਲਿਸ ਨੂੰ ਦੁਬਾਰਾ ਫੋਨ ਕਰੋਗੇ ਉਹ ਕੋਈ ਫੋਟੋ ਹੈਗਾ ਮੁੰਡੇ ਤੁਹਾਡੇ ਕੋਲ ਹਾਂਜੀ ਫੋਟੋ ਵੀਡੀਓ ਸਭ ਕੁਝ ਹੈਗਾ ਮੇਰੇ ਕੋਲ ਫੋਟੋ ਵੀ ਹਾਂਜੀ ਫੋਟੋ ਵੀ ਵੀਡੀਓ ਆ ਜਿਹੜੇ ਪੈਸੇ ਟ੍ਰਾਂਜੈਕਸ਼ਨ ਹੋਈ ਆ ਸਾਰੇ ਉਹਨੇ ਜਿੱਦੇ ਨਹੀਂ ਪੰਜ ਸੇ ਪੈਸਾ ਤੁਸੀਂ ਦਿੱਤੇ ਉਹਨਾਂ ਨੂੰ ਹਾਂਜੀ ਜਿੱਦੇ ਪੈਸੇ ਮਤਲਬ ਅਸੀਂ ਮੈਂ ਆਨਲਾਈਨ ਕੰਮ ਕਰਦੀ ਸੀਗੀ ਸ਼ੇਅਰ ਚੈਟ ਤੇ ਮਹੀਨੇ ਦੀ ਪੇਮੈਂਟ ਕਾਫੀ ਉਹਦੇ ਵਿੱਚ ਆ ਜਾਂਦੀ ਸੀ ਕਿੰਨੇ ਪੈਸੇ ਕੁਝ ਮੁੰਡੇ ਨੂੰ ਹਾਂਜੀ ਕਿੰਨੇ ਕ ਪੈਸੇ ਦੇ ਚੁੱਕੇ ਨੇ ਮਤਲਬ ਉਹਨੂੰ 20 ਪਲੱਸ ਹੀ ਦੇ ਚੁੱਕੀਆਂ 20 ਕੀ 20 ਦਾ 20 25 25 ਲੱਖ ਪਲੱਸ ਮੈਂ ਦੇ ਚੁੱਕੀ ਹਾਂ ਹਾਂਜੀ ਸ਼ੇਅਰ ਚੈਟ ਦੇ ਜਿੱਦਾਂ ਏਜੰਸੀ ਚੱਲਦੀ ਮਨਥਲੀ ਉਹਦੀ ਪੇਮੈਂਟ 7 ਲੱਖ ਆਂਦੀ ਆ 6 ਲੱਖ ਆਂਦੀ ਆ 5 ਲੱਖ ਵੀ ਆਂਦੀ ਆ ਉਹਦੀ ਟਰਾਂਜੈਕਸ਼ਨ ਵੀ ਮੈਂ ਸਾਰੀ ਕਢਵਾ ਦੂੰਗੀ ਕਿਉਂਕਿ ਉਹਨਾਂ ਨੇ ਇਹ ਚਲਾ ਕੇ ਕੀਤੀ ਆ ਵੀ ਜਿਹੜੀ ਸ਼ੇਅਰ ਚੈਟ ਤੇ ਜਿੱਦਾਂ ਪ੍ਰੂਫ ਲਾਏ ਸੀ ਉਹਨੇ ਆਪਣੇ ਨਹੀਂ ਲਾਏ ਉਹਨੇ ਆਪਣੀ ਸਿਸਟਰ ਮਾਮੇ ਦੀ ਕੁੜੀ ਬਲਜੀਤ ਕੌਰ ਦੇ ਲਾਏ ਸੀ ਜਿੰਨੀ ਵੀ ਪੇਮੈਂਟ ਆਂਦੀ ਸੀ ਇੱਕ ਵਾਰੀ 7 ਲੱਖ ਆਈ ਆ 8 ਲੱਖ ਆਈ ਆ 9 ਲੱਖ ਵੀ ਆ ਐਸੀ ਆਂਦੀ ਸੀ ਉਹ ਤੇ ਜਿੱਦਾਂ ਆਨਲਾਈਨ ਪੇਮੈਂਟ ਮੈਂ ਇਹਨੂੰ ਕਰਦੀ ਸੀ ਇਹਨੇ ਬੋਲੇ ਸੀ ਮੈਨੂੰ ਬਲੱਡ ਕੈਂਸਰ ਆ ਮੈਨੂੰ ਬਲੱਡ ਚੜਨਾ ਵਾ ਹਾਂ ਝੂਠ ਬੋਲਿਆ ਇਹ ਸੱਚ ਨਹੀਂ ਉਹ ਤੇ ਕਰਦੇ ਕਹਿੰਦੇ ਉਹਨੂੰ ਬਲੱਡ ਹੈ ਹੀ ਨਹੀਂ ਹੈਗਾ ਤੇ ਮੈਨੂੰ ਕਹਿੰਦਾ ਬਲੱਡ ਕੈਂਸਰ ਆ ਮੇਰੇ ਬਲੱਡ ਚੜਨਾ ਵਾ ਇੰਜੈਕਸ਼ਨ ਲੱਗਣਾ ਮੇਰੇ ਪੇਨ ਹੁੰਦੀ ਆ ਮੈਨੂੰ ਇੰਨੇ ਪੈਸੇ ਪਾ ਦੇ ਮੈਂ ਹਸਪੀਟਲ ਆ ਉਹਨੇ ਹਾਂਜੀ 10 10 ਦਿਨ ਹਸਪੀਟਲ ਦੇ ਵਿੱਚ ਰਹਿ ਕੇ ਉਹਨੇ ਡੇਲੀ ਦਾ 40000 60000 80000 ਐਦਾਂ ਬੋਹਾਂ ਸੀ ਮੇਰੇ ਕੋਲ ਸਾਰੇ ਪ੍ਰੂਫ ਪਏ ਆ ਜੇ ਮੈਂ ਜਿਹੜੀ ਬੈਂਕ ਤੋਂ ਮੈਂ ਟਰਾਂਸਫਰ ਕੀਤੇ ਹੋਏ ਆ ਯੂਪੀਆਈ ਆਈਡੀ ਰਾਹੀਂ ਪੇਟੀਐਮ ਰਾਹੀਂ ਮੈਂ ਕੀਤੇ ਹੋਏ ਉਹਨੂੰ ਗੂਗਲ ਪੇ ਉਹ ਸਾਰੇ ਕੁਝ ਹੈਗਾ ਵਾ ਮੇਰੇ ਕੋਲ ਫਿਰ ਵੀ ਉਹ ਕਹਿੰਦੇ ਸਾਡੇ ਮੁੰਡੇ ਨੇ ਤਾਂ ਕੁਝ ਕੀਤਾ ਹੀ ਨਹੀਂ ਬਟ ਉਹਦੀ ਫੈਮਿਲੀ ਮੈਂਬਰ ਹੀ ਇਹ ਗੱਲ ਬੋਲ ਰਹੇ ਆ ਮੈਂ ਉਹਨਾਂ ਨੇ ਕਿਹਾ ਵੀ ਤੁਸੀਂ ਆਪਣਾ ਮੁੰਡਾ ਇੱਕ ਵਾਰ ਸਾਹਮਣੇ ਲਿਆ ਕੇ ਗੱਲ ਕਰੋ ਬੈਠ ਕੇ ਪਰ ਕੋਈ ਕਰਦਾ ਹੀ ਨਹੀਂ ਪਿਆ ਪਰ ਉਹਨਾਂ ਨੇ ਮਤਲਬ ਕੁੱਟ ਮਾਰ ਕੇ ਤੇ ਉਹ ਕਹਿੰਦੇ ਜਿੱਥੇ ਤੱਕ ਤੁਸੀਂ ਭਜਣਾ ਜੋ ਕਰਨਾ ਕਰ ਲਓ ਵੀ ਇੱਥੇ ਅਸੀਂ ਕੁਝ ਨਹੀਂ ਹੋਣ ਦੇਣਾ ਵਾ ਨਾ ਕਹਿੰਦੇ ਕੁਝ ਹੋਣਾ ਵਾ ਤੁਹਾਡੇ ਤੋਂ ਤੁਸੀਂ ਕੀ ਕਹਿਣਾ ਚਾਹੁੰਦੇ ਥੋੜੀ ਕੁੜੀ ਦਾ ਜੇ ਇੱਥੇ ਤੁਸੀਂ ਵਿਆਹ ਕਰਵਾਸੇ ਸੀ ਤੇ ਮੁੰਡੇ ਨਹੀਂ ਪਹੁੰਚੇ ਤੇ ਫੈਮਿਲੀ ਪੂਰਾ ਪਰਿਵਾਰ ਜੁਰਵਾਦਾ ਕੀਤਾ ਤਾਂ ਤੁਸੀਂ ਕੀ ਕਰੋਗੇ ਕੀ ਕਹਿਣਾ ਚਾਹੁੰਦੇ ਤੁਸੀਂ ਮੈਂ ਚਾਹੁੰਨੀ ਆ ਵੀ ਉਹਨਾਂ ਨੂੰ ਜਿੱਦਾਂ ਸਾਡੀ ਗੁੱਡੀ ਛੱਡੀ ਆ ਨਾ ਇਦਾਂ ਹੀ ਉਹਨਾਂ ਨਾਲ ਹੋਵੇ ਕਿਦਾਂ ਤੋਂ ਹੋਵੇ ਮਤਲਬ ਮਤਲਬ ਇਨਸਾਫ ਇਨਸਾਫ ਇਨਸ ਜਿੱਦਾਂ ਮੈਨੂੰ ਘੁੱਟ ਮਾਰ ਕੀਤਾ ਬਹੁਤ ਕੁਝ ਕੀਤਾ ਉਦਾਂ ਹੀ ਅਸੀਂ ਕਰਨਾ ਚਾਹੁੰਦੇ ਆ ਉਹਨਾਂ ਨਾਲ ਉੱਥੇ ਤੁਹਾਨੂੰ ਹੀ ਸਭ ਮਿਲਿਆ ਨਹੀਂ ਮਿਲਿਆ ਸਾਨੂੰ ਤਾਂ ਹੁਣ ਤੁਸੀਂ ਨਵਾਂ ਸੱਚ ਕੀ ਕਰੋਗੇ ਕੰਪਲੇਨ ਕਰੋਗੇ ਪੁਲਿਸ ਨੂੰ ਕੀਤਾ ਕਿ ਹਾਂ ਜੀ ਕੀਤੀ ਆ ਕੀ ਕਹਿੰਦੇ ਪੁਲਿਸ ਵਾਲੇ ਪੁਲਿਸ ਵਾਲੇ ਕਹਿੰਦੇ ਅਸੀਂ ਕਰਾਂਗੇ ਇਹ ਸਭ ਕਰਾਂਗੇ ਪਰ ਸਰ ਕਿਹ ਜੀ ਤੁਹਾਨੂੰ ਪਤਾ ਹੈ ਕਿ ਤੁਹਾਡੀ ਕੁੜੀ ਨਾਲ ਰਿਲੇਸ਼ਨਸ਼ਿਪ ਹੈ ਤੁਹਾਨੂੰ ਪਤਾ ਤੁਸੀਂ ਜਾਂਦੇ ਸੀ ਇਹਨਾਂ ਨੂੰ ਮੈਨੂੰ ਅੱਜ ਸਰ ਪਤਾ ਲੱਗਿਆ ਜਦੋਂ ਵਿਆਹ ਦੀ ਗੱਲ ਕਰਾਈ ਆ ਮੇਰੇ ਨਾਲ ਮੁੰਡੇ ਨੇ ਵੀ ਗੱਲ ਕੀਤੀ ਆ ਹਾਂ ਤੇ ਫੈਮਲੀ ਦਾ ਵੀ ਮੈਂ ਪੁੱਛਿਆ ਫੋਟੋ ਵੀ ਤੱਕਰ ਵੀ ਆਈਆਂ ਕੁੜੀ ਦੇ ਵੀਡੀਓ ਕਾਲ ਵੀ ਪਈਆਂ ਸਿਰ ਪਤਾ ਲੱਗਿਆ ਤੁਹਾਡੀ ਕੁੜੀ ਨੇ ਇੰਨਾ 20 25 ਲੱਖ ਰੁਪਏ ਦੇ ਚੁੱਕਿਆ ਉਹਨੂੰ ਸਰ ਮੈਨੂੰ ਨਾਲ ਉਹ ਥੋੜੇ ਤੈਨੂੰ ਦਾ ਪਤਾ ਸੀ ਮੈਂ ਪੈਸੇ ਦਿੱਤੇ ਜਿੱਦਾਂ ਇਹਨਾਂ ਦੀ ਪੇਮੈਂਟ ਆਣੀ ਸੀ ਮੈਂ ਨਾਲ ਕੰਮ ਕਰਦੇ ਇਦਾਂ ਨਹੀਂ ਪਤਾ ਸੀਗਾ ਵੀ ਬਾਕੀ ਇਹ ਪੈਸੇ ਮੈਨੂੰ ਸਾਰੇ ਆਪਣੇ ਵੀ ਦੇ ਜਾਂਦੇ ਆਹੋ ਤੇ ਕੀ ਇਹਨਾਂ ਸਾਫ਼ ਕੀ ਮੰਗ ਕਰਦੇ ਹੋ ਮੈਨੂੰ ਇਨਸਾਫ਼ ਮਿਲਣਾ ਚਾਹੀਦਾ ਮੇਰੀ ਕੁੜੀ ਨੂੰ ਮਿਲਣਾ ਚਾਹੀਦਾ ਕੁਝ ਨੇ ਲੋਗ ਆਏ ਨੇ ਰਿਸ਼ਤੇਦਾਰ ਟੁੱਟਿਆ ਨੇ ਜਾਨ ਪਛਾਨ ਤੋਂ ਉਹਨਾਂ ਨੂੰ ਕੀ ਕਹੋਗੇ ਕੀ ਦੱਸੋਗੇ ਸਾਡੀ ਬਹੁਤ ਸਰ ਬਦਨਾਮੀ ਹੋ ਗਈ ਮੈਂ ਉਹਨੂੰ ਕ੍ਰਿਸਣਾ ਚਾਹੁੰਦੀ ਆ ਮੈਂ ਮੀਡੀਆ 'ਚ ਜਿੱਦਾਂ ਮੇਰੇ ਨਾਲ ਹੋਇਆ ਇਦਾਂ ਹੀ ਮੈਂ ਮੀਡੀਆ 'ਚ ਲੈ ਕੇ ਉਹਨੂੰ ਵੀ ਇਦਾਂ ਹੀ ਕਰਨਾ ਚਾਹੁੰਦੀ ਆ ਬਸ ਡਿਊਟੀ ਬਸ ਜੋਬ ਤੋਂ ਲੈਥ ਜਵੇ ਜਿੰਨਾ ਮੇਰਾ ਪੈਸਾ ਲੱਗਿਆ ਪਹਿਲ ਸਦਾ ਸਾਰਾ ਮੇਰਾ ਖਰਚਾ ਦਾ ਜਿੱਦਾਂ ਮੇਰੀ ਕੁੜੀ ਦੀ ਇੱਜ਼ਤ ਬਰਬਾਦ ਹੋਈ ਆ ਇਦਾਂ ਹੀ ਮੈਂ ਚਾਹੁੰਦੀ ਆ ਔਰ ਇਹ ਕੁੜੀ ਵੀ ਬਾਹਰ ਆਣੀ ਚਾਹੀਦੀ ਸਰ